ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਬਾਬਾ ਫੈਂਸੀ ਕਲੋਥ ਹਾਊਸ, ਨੇੜੇ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਸੂਟ ਕਸਟਮਾਈਜ਼ ਕਰਕੇ ਲੈ ਕੇ ਆ ਗਏ ਹਾਂ, ਜਿਹਦੇ ਕਿ ਪਹੁੰਚੇ ਦੇ ਉੱਪਰ ਆਪਣੇ ਕਸਟਮਰ ਨੂੰ ਵਰਕ ਚਾਹੀਦਾ ਸੀ। ਇਹਦੀ ਜਿਹੜੀ ਸ਼ਰਟ ਹੈ, ਇਹ ਸ਼ਿਮਰ ਪਸ਼ਮੀਨਾ ਦੇ ਵਿੱਚ ਹੈ ਜੀ, ਤੇ ਜੇ ਸ਼ਰਟ ਦੇ ਵਿੱਚ ਜਿਹੜੇ ਕਲਰ ਹੈ, ਉਹਦੇ ਨਾਲ ਦਾ ਸੇਮ ਆਪਣੇ ਕਸਟਮਰ ਨੂੰ ਇਹਦੇ ਉੱਤੇ ਵਰਕ ਚਾਹੀਦਾ ਸੀ। ਉਹ ਵਰਕ ਆਪਾਂ ਕੀਤਾ ਪਹੁੰਚੇ ਦੇ ਉੱਪਰ। ਬਹੁਤ ਹੀ ਹੈਵੀ ਤੇ ਨਾਈਸ ਫਿਨਿਸ਼ਿੰਗ ਦੇ ਨਾਲ ਜਿਹੜਾ ਪਹੁੰਚੇ ਦਾ ਡਿਜ਼ਾਈਨ ਆਪਾਂ ਤਿਆਰ ਕੀਤਾ ਹੋਇਆ। ਇਸ ਵਰਕ ਦਾ ਪ੍ਰਾਈਸ ਆ ਜਿਹੜਾ ਉਹ ਚਾਰ ਸੌ ਹੈ ਜੀ। ਫੈਬਰਿਕ ਤੁਸੀਂ ਸਾਨੂੰ ਆਪਣਾ ਵੀ ਦੇ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਇਹ ਵਰਕ ਕਰਵਾ ਸਕਦੇ ਹੋ। ਤੇ ਆਪਣੇ ਸੇਮ ਕਸਟਮਰ ਨੇ ਇੱਕ ਹੋਰ ਸੂਟ ਰੈਡੀ ਕਰਵਾਇਆ ਸੀ, ਜਿਹਦੇ ਉੱਪਰ ਕਿ ਉਹਨਾਂ ਨੂੰ ਕੱਟ ਵਰਕ ਚਾਹੀਦਾ ਸੀਗਾ, ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ, ਫਰੰਟ ਬੈਕ ਦੇ ਉੱਪਰ ਕੱਟ ਵਰਕ ਨਾਲ ਆਪਾਂ ਇਹ ਜਿਹੜਾ ਸੂਟ ਹੈ ਇਹ ਰੈਡੀ ਕੀਤਾ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਫਰੰਟ ਤੇ ਬੈਕ ਤੇ ਆਪਾਂ ਕੱਟ ਵਰਕ ਡਬਲ ਕੀਤਾ ਹੋਇਆ ਤੇ ਬਾਜੂ ਦੇ ਉੱਪਰ ਵੀ ਸੇਮ ਕੱਟ ਵਰਕ ਆ ਜਿਹੜਾ ਆਪਾਂ ਕੀਤਾ ਹੋਇਆ। ਇਹ ਫਰੰਟ ਸੀ ਇਸ ਦੀ ਜੀ, ਤੇ ਸਿਮਿਲਰ ਕੱਟ ਵਰਕ ਆ ਜਿਹੜਾ ਆਪਾਂ ਉਹ ਇਹਦੇ ਬੈਕ ਦੇ ਉੱਪਰ ਕੀਤਾ ਹੋਇਆ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ। ਜੇਕਰ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਸਾਡੇ ਸਕਰੀਨ ਤੇ ਚੱਲ ਰਹੇ WhatsApp number ਤੇ। ਆਪਣਾ ਸਟੋਰ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ ਸਥਿਤ ਆ ਤੇ ਆਪਾਂ ਰੋਜ਼ ਨੌਂ ਤੋਂ ਛੇ ਵਜੇ ਤੱਕ ਓਪਨ ਹੁੰਨੇ ਆ। ਸੋ ਤੁਸੀਂ ਸਾਡੇ ਨਾਲ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਨਾ। ਧੰਨਵਾਦ ਜੀ।